ਲੈ ਆ ਆ ਗਿਆ ਕਿਧਰੋਂ ਧੱਕੇ ਧੁੱਕੇ ਖਾ ਕੇ। ਬੇ ਸੁਰਜਣਾ, ਮੇਰੀ ਗੱਲ ਸੁਣ ਤੂੰ। ਮੈਂ ਤੇਰੀ ਵੱਡੀ ਭਰਜਾਈ ਮਾਵਾਂ ਵਰਗੀ ਆ, ਤੈਨੂੰ ਮੈਂ ਕੋਈ ਚੰਗੀ ਮੱਤ ਹੀ ਦਿੰਨੀ ਹੈਗੀ। ਤੇ ਮੈਂ ਸੁਣਿਆ ਤੂੰ 10-10 ਹਜ਼ਾਰ ਰੁਪਇਆ ਦੇਈ ਜਾਂਦਾ ਉਹ ਵੀਰੇ ਵਰਗਿਆਂ ਨੂੰ, ਤੇ ਵੀ ਮੈਨੂੰ ਸਾਕ ਕਰਾਉਣਗੇ।
ਉਹ ਉਹਨਾਂ ਕੋਲ ਹੈਗਾ ਰਿਸ਼ਤਾ, ਉਹ ਗਏ ਯਾਰ ਪੈਸੇ ਲੈ ਕੇ।
ਪੈਸੇ ਲੈ ਕੇ? ਇੰਨਾ ਉਮਰਾਂ ਦੇ ਵਿੱਚ ਰਿਸ਼ਤੇ ਨਹੀਂ ਹੁੰਦੇ ਹੁੰਦੇ, ਵਿਆਹ ਨਹੀਂ ਹੁੰਦੇ ਹੁੰਦੇ ਇੰਨਾ ਉਮਰਾਂ ਦੇ ਵਿੱਚ। ਤੇ ਨਾਲੇ ਜਿਹੜਾ ਤੈਨੂੰ ਆਹ ਛੋਟੀ ਨੇ ਮਗਰ ਲਾ ਰੱਖਿਆ ਨਾ ਵੀ ਤੈਨੂੰ ਰਿਸ਼ਤਾ ਕਰਾਊਗੀ, ਉਹ ਤੈਨੂੰ ਐਵੇਂ ਗੋਲਾ ਧੰਦਾ ਕਰਵਾਉਣ ਦੀ ਮਾਰੀ ਨੇ ਤੈਨੂੰ ਮਗਰ ਲਾ ਰੱਖਿਆ, ਕੋਈ ਤੈਨੂੰ ਡੋਲਾ ਨਹੀਂ ਕਰਵਾਉਂਦੀ ਹੈਗੀ ਗੀ ਉਹ।
ਉਹ ਕਹਿੰਦੀ ਸੀ ਮੈਂ ਪੇਕਿਆਂ ਤੋਂ ਲਿਆ ਦੂੰ ਤੈਨੂੰ।
ਲੈ, ਲਿਆ ਦੂਗੀ ਤੈਨੂੰ ਪੇਕੇ।
ਉਹ ਕਹਿੰਦੀ ਤੈਨੂੰ 3 ਕਿੱਲੇ ਆਉਂਦੇ ਆ, ਤੈਨੂੰ ਕੋਈ ਹੋ ਜਾਊਗਾ।
ਲੈ ਬੇ, ਤਿੰਨ ਤਾਂ ਤੂੰ ਵੇਚ ਕੇ ਭੁੱਕੀ ਖਾ ਗਿਆ, ਆਹ ਤਿੰਨ ਰਹਿ ਗਏ, ਇਹ ਵੀ ਵੇਚ ਦੇਗਾ ਤੂੰ? 3 ਕਿੱਲਿਆਂ ਨੂੰ ਕਿਹੜਾ ਹੁੰਦਾ ਤੈਨੂੰ ਡੋਲਾ? ਜੇ 3 ਕਿੱਲਿਆਂ ਨੂੰ ਸਾਕ ਹੁੰਦਾ ਹੁੰਦਾ ਤੈਨੂੰ ਮੈਂ ਨਾ ਕਰਵਾ ਦਿੰਦੀ ਆਪਦੇ ਪੇਕਿਆਂ ਤੋਂ।
ਵਿਆਹ ਤੋਂ ਬਾਅਦ ਤਾਂ ਸਾਰੇ ਨਸ਼ੇ ਛੱਡ ਦੂੰਗਾ ਵੀ ਮੈਂ।
ਹੋਰ ਦੇਖ ਲੈ, ਵਿਆਹ ਤੋਂ ਬਾਅਦ ਛੱਡੇਗਾ ਤੂੰ ਨਸ਼ੇ, ਇਹ ਕਿਤੇ ਛੱਡੇ ਜਾਂਦੇ ਹੁੰਦੇ ਨੇਗੇ।
ਲੈ ਸਾਰਾ ਦਿਨ ਨਾ ਇੱਕ ਤਾਂ ਘਰ ਦੇ ਕੰਮ। ਵੇ ਸੁਰਜਣਾ।
ਹਾਂ ਭਾਬੀ।
ਨਾ ਆਏ ਤੁਰਿਆ ਆਉਣਾ ਹੌਲੀ ਹੌਲੀ, ਬੋਚ ਬੋਚ ਪੱਬ ਧਰ ਦਾਂਗਾ। ਕੀ ਹੋ ਰਿਹਾਗਾ ਤੇਰੇ ਦਿਮਾਗ ਨੂੰ?
ਕਿਉਂ?
ਹਾਂ, ਨਾਲੇ ਮੇਰੀ ਗੱਲ ਸੁਣ ਲੈ, ਮੈਂ ਸੁਣਿਆ ਤੂੰ ਉਹਨਾਂ ਨੂੰ 10-10 ਹਜ਼ਾਰ ਰੁਪਏ ਦੇ ਆਇਆ। ਨਾ ਢਹਿ ਜਾਣਾ, ਸਾਡਾ ਘਰ ਕੀ ਤੈਨੂੰ ਦੀਂਦਾ ਨਹੀਂ ਸੀ? ਰਿਸ਼ਤਾ ਤਾਂ ਤੈਨੂੰ ਮੈਂ ਕਰਾ ਦਿੰਦੀ, ਨਾਲੇ ਕੂੰਜ ਵਰਗੀ ਕੁੜੀ ਲਿਆ ਕੇ ਦਿੰਦੀ। ਉਹਨਾਂ ਦਾ ਖੁੱਡਾ ਭਰੀ ਜਾਂਦਾ, ਮੈਨੂੰ ਦੇ ਦਿੰਦਾ 10,000, ਨਾਲੇ ਤੈਨੂੰ ਦੇਸੀ ਘਿਓ ਪਾ ਕੇ ਨਾ ਰੋਟੀ ਚੋਪੜ ਕੇ ਖਵਾਇਆ ਕਰਦੀ।
ਉਹ ਕਹਿੰਦੇ ਸੀ ਅਸੀਂ ਕਰਾ ਦਾਂਗੇ, ਹੈਗੀ ਇਹਨਾਂ ਕੋਲ।
ਕਰਾ ਦਾਂਗੇ, ਕਰਾ ਦਾਂਗੇ। 2 ਸਾਲ ਤਾਂ ਹੋ ਗਏ ਤੈਨੂੰ ਉਹਨਾਂ ਦੇ ਪਿੱਛੇ ਫਿਰਦੇ ਨੂੰ, ਹਜੇ ਤੱਕ ਤਾਂ ਉਹਨਾਂ ਨੂੰ ਕੁੜੀ ਨਹੀਂ ਲੱਭੀ। ਹੁਣ ਨਾਲੇ ਤੈਨੂੰ ਕਿਹੜਾ ਉਹ ਤੈਨੂੰ ਚੂੜੇ ਵਾਲੀ ਨਾਰ ਲਿਆ ਦੇਣਗੇ? ਨਾਲੇ ਤੇਰੀ ਉਮਰ ਦੇਖੀ ਹੈ ਤੇ ਨਾਲੇ ਉਹਨਾਂ ਦੀ ਉਮਰ ਦੇਖੀ ਹੈ, ਉਹ ਤਾਂ ਤੈਨੂੰ ਸਿਰਫ ਮਿੱਠੇ ਪੋਚੇ ਮਾਰਦੇ ਆ। ਤੇ ਨਾਲੇ ਆਹ ਤੁਹਾਡੇ ਵਾਲੀ ਵੱਡੀ ਕੀ ਕਹਿੰਦੀ ਸੀਗੀ ਤੈਨੂੰ?
ਇਹ ਤਾਂ ਕੁਝ ਨਹੀਂ ਕਹਿੰਦੀ ਭਾਬੀ।
ਕੁਛ ਕਹਿੰਦੀ ਤਾਂ ਕਿਉਂ ਨਹੀਂ, ਮੈਂ ਨਾ ਸੁਣੀ ਜਾਂਦੀ ਸੀਗੀ, ਮੇਰੀ ਨਿਗਾਹ ਨਾ ਤੁਹਾਡੇ 'ਚ ਹੀ ਸੀ। ਸਹੀ ਸਹੀ ਦੱਸ ਦੇ ਬੰਦਾ ਬਣ ਕੇ ਵੀ ਕੀ ਕਹਿੰਦੀ ਸੀਗੀ ਤੈਨੂੰ?
ਉਹ ਤਾਂ ਕਹਿੰਦੀ ਤੈਨੂੰ ਹੁੰਦਾ ਨਹੀਂ ਰਿਸ਼ਤਾ, ਤੇਰੀ ਭਾਬੀ ਵੀ ਨਹੀਂ ਕਰਾ ਸਕਦੀ।
ਲੈ ਉਹ ਤੁਹਾਡੇ ਵਾਲੀ ਵੀ ਨਾ ਮਨ 'ਚ ਪਾਪ ਰੱਖਦੀ ਆ, ਉਹਨੂੰ ਆਏ ਆ ਵੀ ਛੜੇ ਕੋਲੇ ਜ਼ਮੀਨ ਹੈਗੀ ਆ, ਜੇ ਕਿਤੇ ਇਹਨੂੰ ਮੈਂ ਰਿਸ਼ਤਾ ਲਿਆ ਤਾਂ ਆਪਦੇ ਪੇਕਿਆਂ ਤੋਂ ਤੇ ਜ਼ਮੀਨ ਸਾਰੀ ਇਹ ਆਪਦੇ ਕੋਲੇ ਰੱਖੂਗਾ ਤੇ ਸਾਡੇ ਨਾਂ ਨਹੀਂ ਕਰਾਉਣੀ। ਹੁਣ ਉਹਨੂੰ ਆਏ ਆ ਵੀ ਰੋਟੀ ਖਾਣ ਦਾ ਮਾਰਾ ਸਾਡੇ ਚੁੱਲ੍ਹੇ ਤੇ ਆ, ਤੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਤਾਂ ਜ਼ਮੀਨ ਤਾਂ ਸਾਡੇ ਹਿੱਸੇ ਆਊਗੀ, ਤਾਂ ਨਹੀਂ ਤੈਨੂੰ ਰਿਸ਼ਤਾ ਕਰਾਉਂਦੀ ਉਹ। ਤੈਨੂੰ ਕੀ ਪਤਾ ਹੈਗਾ ਉਹ। ਨਾ ਹੁਣ ਕੀ ਹੋ ਗਿਆ, ਹੁਣ ਤੇਰੇ ਮੂੰਹ ਚੋਂ ਬੋਲ ਹੀ ਨਹੀਂ ਨਿਕਲਦਾ। ਨਾਲੇ ਮੇਰੀ ਗੱਲ ਸੁਣ ਲੈ ਸਿੱਧੀ ਬੰਦਿਆਂ ਵਾਂਗ, ਮੈਂ ਤੈਨੂੰ ਐਂ ਕਹਿੰਦੀ ਆ ਵੀ ਰਿਸ਼ਤਾ ਤਾਂ ਮੈਂ ਤੈਨੂੰ ਆਪੇ ਕਰਾ ਦੂੰ, ਬਸ ਤੂੰ ਨਾ ਆਪਣਾ ਫਾਰਮ 'ਚ ਨਾ ਕੰਮ ਧੰਦਾ ਕਰਦਿਆ ਕਰ, ਹੋਰ ਮੈਨੂੰ ਤੇਰੇ ਤੋਂ ਕੁਛ ਨਹੀਂ ਚਾਹੀਦਾ। ਨਾ ਮੈਂ ਤੇਰੇ ਤੋਂ ਇੱਕ ਕੱਖ ਵੀ ਨਹੀਂ ਲੈਂਦੀ ਹੈਗੀ, ਨਾ ਤੇਰੇ ਤੋਂ ਰਿਸ਼ਤਾ ਕਰਾਈ ਦਾ ਕੋਈ ਪੈਸਾ ਜਾਂ ਕੋਈ ਆਹ ਦੇਣ ਲੈਣ ਦੀ ਚੀਜ਼ ਲਵਾਂ ਵੀ ਕਹਿੰਦੇ ਹੁੰਦੇ ਆ ਅੰਗੂਠੀ ਪਾਤੀ ਜਾਂ ਕੁਛ ਹੋਰ ਪਾਤਾ। ਦੇਖ ਸੁਰਜਣਾ, ਮੈਨੂੰ ਤਾਂ ਇਹ ਹੈ ਵੀ ਚੱਲ ਤੂੰ ਸਾਡਾ ਉਹ ਭਾਈ ਕੰਮ ਕਾਰ ਨਿਬੇੜ ਦਿੰਨਾ ਗਾ ਹਨਾ, ਕਰ ਦਿੰਨਾ, ਸਾਂਭ ਲੈਨਾ ਗਾ ਫਾਰਮ 'ਚ ਆਪਣੇ ਮੱਝਾਂ ਪਸ਼ੂਆਂ ਦਾ, ਤੇ ਮੈਂ ਚੱਲ ਇੰਨੇ 'ਚ ਹੀ ਤੈਨੂੰ ਰਿਸ਼ਤਾ ਕਰਾ ਦੂੰਗੀ। ਨਾਲੇ ਉਹ ਤਿੰਨ ਜਵਾਕ ਛੱਡ ਕੇ ਮਰੀ ਹੋਈ ਹੈਗੀ।
ਜਵਾਕਾਂ ਦਾ ਤਾਂ ਕੋਈ ਨਹੀਂ ਭਾਬੀ, ਭਾਵੇਂ ਚਾਰ ਹੋਣ।
ਅੱਛਾ, ਤੇ ਚਲ ਉਹ ਤਾਂ ਗੱਲ ਛੱਡ ਤੂੰ ਪਰਾਂ, ਨਾਲੇ ਮੈਂ ਤੈਨੂੰ ਐਂ ਕਹਿਨੀ ਆ, ਆਹ ਸ਼ਕਲ ਦੇਖ ਲੈ ਆਪਦੀ, ਜਿਵੇਂ ਉਹ ਕਹਿੰਦੇ ਹੁੰਦੇ ਹੈਗੇ ਟੁੱਟੀ ਚੱਪਲ ਵਰਗੀ ਬਣਾ ਰੱਖੀ ਆ। ਨਸ਼ੇ ਪੱਤੇ ਜੇ ਆਪਦੇ ਛੱਡ ਦੇ ਤੇ ਸਿੱਧਾ ਬੰਦਿਆਂ ਵਾਲੀ ਲਾਈਨ ਤੇ ਆ ਜਾ, ਫੇਰ ਰਿਸ਼ਤਾ ਹੋਊਗਾ। ਐਂ ਤੈਨੂੰ ਕੋਈ ਕੁੜੀ ਨਹੀਂ ਦਿੰਦਾ ਹੈਗਾ ਗਾ। ਨਾਲੇ ਹੁਣ ਜਾ ਕੇ ਨਾ ਉਧਰ ਫਾਰਮ 'ਚ ਦੇਖਿਆ ਜਾ, ਸੰਨੀ ਸੁੰਨੀ ਤਾਂ ਨਹੀਂ ਲਾਉਣ ਵਾਲੀ। ਮੈਂ ਤੇਰੇ ਆਉਂਦੀ ਨੂੰ ਤੈਨੂੰ ਚਾਹ ਬਣਾ ਕੇ ਦਿੰਦੀ ਆ ਕਰੜੀ ਜੀ।
ਫਾਰਮ 'ਚ ਤਾਂ ਮੈਂ ਆਪੇ ਗੋਹਾ ਕੂੜਾ ਆਪੇ ਸਾਰਾ ਕੁਝ ਕਰ ਦਿਆ ਕਰੂੰ, ਬਸ ਇੱਕੋ ਗੋਹੇ ਕੂੜੇ ਵਾਲੀ ਲਿਆ ਦੇ ਬਸ।
ਹਾਂ, ਕੋਈ ਨਾ, ਤੂੰ ਰਿਸ਼ਤੇ ਦੀ ਜਮਾ ਫਿਕਰ ਨਾ ਪਰ। ਇਹ ਤਾਂ ਆਪੀ ਆ ਗਿਆ ਜਾੜ ਥੱਲੇ, ਇਹਨੂੰ ਤਾਂ ਨਾ ਮਾੜੀ ਜਿਹੀ ਮਿੱਠੀ ਗੋਲੀ ਦੇਣ ਦੀ ਲੋੜ ਹੁੰਦੀ ਹੈਗੀ, ਮੰਨ ਤਾਂ ਇੱਕ ਮਿੰਟ 'ਚ ਜੀ ਜਾਂਦਾ ਆਹ। ਨਾਲੇ ਸਾਡੇ ਵਾਲੀ ਵੱਡੀ ਦੇਖ ਲੈ ਕਿਵੇਂ ਘਰ ਪਾੜਨ ਨੂੰ ਫਿਰਦੀ ਹੈਗੀ। ਇਹਨੂੰ ਤਾਂ ਐ ਆ ਵੀ ਮੇਰੇ ਚੁੱਲ੍ਹੇ ਤੇ ਆ ਜੇ ਤੇ ਜ਼ਮੀਨ ਇਹਦੀ ਮੈਂ ਸਾਂਭ ਲਾਂ, ਰਿਸ਼ਤੇ ਨੇ ਕਿਹੜੇ ਕਰਾਉਣੇ ਆ? ਨਾਲੇ ਜੇ ਕਰਾਉਣਾ ਹੀ ਹੁੰਦਾ ਤਾਂ ਵਿਚਾਰਾ ਕਮਲਾ ਹੀ ਕਿਉਂ ਹੁੰਦਾ, ਇਹਦੋਂ ਪਹਿਲਾਂ ਹੀ ਲਿਆ ਕੇ ਉਹਦਾ ਘਰ ਬੰਨ ਦਿੰਦੀ।